ਠੀਕ ਆ, ਕੀ ਰਿਵਿਊ ਆ ਬਾਈ, ਤੁਹਾਨੂੰ ਕਿਵੇਂ ਦਾ ਮਹਿਸੂਸ ਹੋ ਰਿਹਾ ਟਰੈਕਟਰ ਬਾਰੇ?
ਮਹਿਸੂਸ ਤਾਂ ਮੰਨ ਕੇ ਚੱਲੋ ਜਿਹੜੇ ਹਿਸਾਬ ਨਾਲ ਕੀਮਤ ਆ, ਉਸ ਹਿਸਾਬ ਨਾਲ ਤਾਂ ਸਹੀ ਆ ਜੀ।
ਹਾਂਜੀ।
ਹਾਂਜੀ ਦੋਸਤੋ, PREET 6049 tractor ਬਿਲਕੁਲ ਨਵਾਂ, ਉਹਦੀ ਅੱਜ ਡੈਮੋ ਲੈਣੀ ਆ 15 ਹਲਾਂ ਤੇ। ਤੇ ਦੂਜੀ ਸਾਈਡ NEW HOLLAND 5620 ਆ ਬਾਈ ਜੀ, 2-3 ਸਾਲ ਪੁਰਾਣਾ ਟਰੈਕਟਰ ਆ, ਇਹ ਰਮੇ ਹੋਇਆ ਹੋਇਆ ਬਿਲਕੁਲ, ਇਹਦੇ ਨਾਲ ਥੋੜਾ ਜਿਹਾ ਕੰਪੈਰੀਜ਼ਨ ਕੀਤਾ। ਤੇ ਤੀਜਾ ਟਰੈਕਟਰ ਹੋਵੇਗਾ ਬਾਈ ਜੀ SWARAJ 855 2x2 2 speed 'ਚ।
ਹੈਗਾ। ਅੱਜ ਦੀ ਵੀਡੀਓ
ਵੀਡੀਓ ਬਾਈ ਜੀ ਬਹੁਤ ਧਮਾਕੇਦਾਰ ਹੋਣ ਵਾਲੀ ਆ, ਬਣੀ ਰਹੋ ਵੀਡੀਓ ਨਾਲ ਐਂਡ ਤੱਕ ਤੇ ਤੁਹਾਨੂੰ ਤਿੰਨੇ ਟਰੈਕਟਰਾਂ ਦਾ ਜ਼ੋਰ ਦਿਖਾਵਾਂਗੇ ਵੀਡੀਓ ਦੇ ਵਿੱਚ। ਤੇ ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਆਪਦੇ ਹਿਸਾਬ ਨਾਲ ਦੇਣਾ ਆ, ਵੀਡੀਓ ਨੂੰ ਫੁੱਲ ਚੰਗੀ ਤਰ੍ਹਾਂ ਦੇਖ ਕੇ ਵੀ ਕਿਹੜਾ ਟਰੈਕਟਰ ਤੁਹਾਨੂੰ ਬੈਸਟ ਲੱਗਦਾ ਬਾਈ ਜੀ ਤਿੰਨਾਂ ਚੋਂ। PREET 6049 best ਆ, NEW HOLLAND 5620 best ਆ, SWARAJ 855 5 star 2 speed ਵਾਲਾ ਬੈਸਟ।
ਸਭ ਤੋਂ ਬੈਸਟ।
ਪਹਿਲਾਂ ਬਾਈ ਜੀ ਵੀਡੀਓ ਸਟਾਰਟ ਕਰਦੇ ਹਾਂ ਆਪਾਂ PREET 6049 4x4 tractor ਨਾਲ, ਤੇ ਤੁਹਾਨੂੰ ਆਪਾਂ ਟਰੈਕਟਰ ਬਾਰੇ ਪਹਿਲਾਂ ਥੋੜੀ ਜਿਹੀ ਜਾਣਕਾਰੀ ਦੇ ਦਈਏ, ਆਜੋ।
ਬਾਕੀ ਬੱਬੂ ਬਾਈ ਨਾਲ ਗੱਲਬਾਤ ਕਰਾਂਗੇ ਤੇ ਡਰਾਈਵਰ ਵੀਰ ਨਾਲ ਵੀ ਗੱਲਬਾਤ ਕਰਾਂਗੇ।
ਕਿਉਂ ਜਸਪ੍ਰੀਤ?
ਹਾਂਜੀ ਬਾਈ ਜੀ, ਕਿਵੇਂ ਜੀ?
ਠੀਕ ਆ ਬਾਈ, ਕਿਵੇਂ ਲੱਗ ਰਿਹਾ
ਤੇ ਵਧੀਆ ਲੱਗ ਰਿਹਾ। ਕਿਵੇਂ ਚੱਲ ਰਿਹਾ ਟਰੈਕਟਰ ਬਾਈ ਤੁਸੀਂ ਤਾਂ ਦੇਖੀ?
ਟਰੈਕਟਰ? ਜਿਵੇਂ ਆਪਾਂ ਕਹੀਏ ਤੋਰੇ 'ਚ ਪੂਰਾ ਵਧੀਆ ਹੈਗਾ ਅਜੇ ਤੱਕ।
ਹਾਂ,
3 ਸਪੀਡ 'ਚ ਆ, ਚੇਂਜਰ ਗੇਅਰ 'ਚ ਆ ਤੇ 12 ਰਿਵਰਸ 12 ਬੈਕ ਤੇ ਚੇਂਜਰ ਵਾਲਾ ਟਰੈਕਟਰ ਹੈਗਾ ਤੇ 15 ਜਾਂ 16 ਦੇ ਟਾਇਰਾਂ 'ਚ।
ਠੀਕ ਹੈ ਜੀ, ਠੀਕ ਹੈ ਜੀ।
ਜੇ ਦੂਜੇ ਰੇਟਾਂ ਨਾਲ ਲਾ ਕੇ ਚੱਲੀਏ, ਮੰਨ ਕੇ ਚੱਲ 2-2.5 ਲੱਖ ਰੁਪਏ ਦਾ ਸਿੱਧਾ ਹੀ ਫਰਕ ਹੈਗਾ।
ਹਾਂਜੀ, ਤੇ ਇਹਦੀ ਕੀ ਕੀਮਤ ਹੋਊਗੀ ਬਾਈ?
ਇਹਦੀ ਹੋਊਗੀ 9.25 ਲੱਖ ਰੁਪਿਆ ਰੇਟ ਆ ਜੀ।
9.25 ਲੱਖ ਆ ਰੇਟ,
ਹਾਂ, ਜੇ ਟਰੈਕਟਰ ਕਟਾਉਣਾਗਾ ਪੁਰਾਣਾ ਫਿਰ ਰੇਟ ਅਲੱਗ ਤੋਂ ਆ, ਲੋਨ ਵਗੈਰਾ।
ਫੇਰ ਵਾਧੂ ਆ।
ਹਾਂ ਜੀ, ਇਹ ਨਗਦ ਕੈਸ਼ ਦਾਗਾ। ਤੇ ਬਾਕੀ ਹੁਣ ਆਪਾਂ ਚੱਲਦੇ ਆਗੇ ਟਰੈਕਟਰ ਵੱਲ ਤੇ ਦੇਖਦੇ ਬਾਈ ਜੀ, ਵੀਡੀਓ ਚ ਐਂਡ ਤੱਕ ਬਾਈ ਜੀ ਬਣੇ ਰਹੋ ਤੇ ਦੇਖਦੇ ਆਪਾਂ ਕੀ ਗੱਲਬਾਤ ਹੈਗੀ।
ਠੀਕ ਹੈ ਜੀ, ਟਰੈਕਟਰ ਵੱਲ ਨਿਗਾਹ ਮਰਵਾ ਦੇ ਬਾਈ।
ਬਾਕੀ ਚੱਕਰ ਵੀ ਦੱਸਾਂਗੇ ਆਪਾਂ ਕਿੰਨੇ ਚੱਕਰਾਂ ਤੇ ਚੱਲਦਾਗਾ। ਤੇ ਬਾਈ ਜਿਵੇਂ ਆਪਾਂ ਕਹਦੀਏ ਬਾਈ ਜੀ, ਪਹਿਲਾਂ ਚਲਾਇਆ 2200 ਚੱਕਰ ਤੇ ਚੱਲਿਆ ਸੀਗਾ ਟਰੈਕਟਰ।
ਬਾਕੀ ਡਰਾਈਵਰ ਬਾਈ ਨਾਲ ਗੱਲਬਾਤ ਕਰਾ ਦਿੰਦੇ ਆ।
ਲੈ ਵੀ ਡਰਾਈਵਰ ਬਾਈ ਨਾਲ ਵੀ ਗੱਲਬਾਤ ਕਰਾ ਦਿਓ।
ਹਾਂ ਬਾਈ, ਕਿੰਨੇ ਕੁ ਚੱਕਰਾਂ ਤੇ ਚੱਲ ਰਿਹਾ?
ਇਹ ਬਾਈ ਜੀ ਆਪਾਂ ਮੰਨ ਕੇ ਚੱਲੋ ਵੀ 2500 ਚੱਕਰ ਤੇ ਕਰਕੇ ਛੱਡਿਆ ਸੀਗਾ।
2250 ਤੇ।
ਹਾਂ, 2200-2500 ਦੇ ਘਰਾਂ ਚੱਲ ਰਿਹਾ।
ਠੀਕ ਆ, ਤੇ ਚੱਕਰ ਚੁੱਕਰ ਤਾਂ ਨਹੀਂ ਤੋੜਦਾ ਬਾਈ?
ਚੱਕਰ ਕੀ ਕਹਿਣਾ ਵੀ ਮੰਨ ਕੇ ਚੱਲ ਮਾੜਾ ਮੋਟਾ ਚੱਕਰ ਤੋੜਦੇ ਨਹੀਂ, ਚੱਕਰ ਨਹੀਂ ਤੋੜ ਰਿਹਾ ਕੋਈ ਵੀ।
ਹਾਂ ਵੀ 20-50 ਚੱਕਰਾਂ ਦਾ ਫਰਕ ਪੈ ਸਕਦਾ।
ਹਾਂ, 20-50 ਚੱਕਰ।
ਤੇ ਕਿਹੜੇ ਗੇਅਰ 'ਚ ਚਲਾ ਰਹੇ ਹੋ ਬਾਈ?
ਇਹ ਬੀਜ ਤੀਜੇ ਚ ਜਾਂ ਦੂਜੇ ਬੀਜ ਚੱਲ ਰਿਹਾ ਜੀ। ਸੁੱਕੇ ਦਾ ਦੂਜੇ ਬੀਜ ਚੱਲ ਰਿਹਾ, ਜਿਵੇਂ ਗਿੱਲਾ ਵਾਹਣਾ ਥੋੜਾ ਜਿਹਾ ਉਹ ਤੀਜੇ ਬੀਜ ਚੱਲ ਰਿਹਾ।
ਠੀਕ ਆ ਜੀ, ਹਾਂਜੀ, ਠੀਕ ਆ ਜੀ। ਤੇ ਹਲ ਕਿੰਨੇ ਪਏ ਆ?
ਹਲ 15 ਜੀ।
ਤੇ ਕਿੰਨਾ ਕੁ ਬਾਣ ਪਾ ਲਿਆ ਬਾਈ?
ਵਾਹਣ ਇਹਦੇ ਨਾਲ ਪਹਿਲਾਂ ਆਪਾਂ 2 ਕਿੱਲੇ ਆਹ ਵਾਹੇ ਇੱਧਰ ਸੁੱਕੇ ਵਾਹੇ ਹੈਗੇ, ਤੇ ਆਹ ਬਸ 3-4 ਕੁ ਗੇੜੇ ਇੱਧਰ ਆ ਗਿੱਲੇ ਵਾਹਣ ਚ ਲਾ ਕੇ ਦੇਖੇ।
ਸੁੱਕੇ? ਹਾਂਜੀ, ਇਹ ਥੋੜਾ ਜਿਹਾ ਗਿੱਲਾ।
ਹਾਂ, ਇਹ ਥੋੜਾ ਜਿਹਾ ਗਿੱਲਾ ਸੀਗਾ। ਉਧਰ ਐ ਸੀਗਾ ਵੀ ਸਾਨੂੰ ਅਸੀਂ ਆਖਿਆ ਵੀ ਥੋੜੇ ਹਲ ਘੱਟ ਲੱਗ ਰਹੇ ਸੀਗੇ ਸੁੱਕੇ ਚ।
ਠੀਕ ਆ, ਕੀ ਰਿਵਿਊ ਆ ਬਾਈ, ਤੁਹਾਨੂੰ ਕਿਵੇਂ ਦਾ ਮਹਿਸੂਸ ਹੋ ਰਿਹਾ ਟਰੈਕਟਰ ਬਾਰੇ?
ਮਹਿਸੂਸ ਤਾਂ ਮੰਨ ਕੇ ਚਲੋ ਜਿਹੜੇ ਹਿਸਾਬ ਨਾਲ ਕੀਮਤ ਆ ਉਸ ਹਿਸਾਬ ਨਾਲ ਤਾਂ ਸਹੀ ਆ ਜੀ।
ਹਾਂਜੀ।
ਬਾਕੀ ਉਹ ਸਾਡੇ ਕੋਲ ਹੌਲੈਂਡ ਖੜਾ 5620।
ਹਾਂਜੀ।
ਉਹਦਾ ਅਸੀਂ ਡੇਲੀ ਚਲਾ ਕੇ ਦੇਖਦੇ ਆ।
ਹਾਂਜੀ।
ਉਹਦਾ ਤੇ ਇਹਦਾ ਥੋੜਾ ਮੋਟਾ ਫਰਕ ਤਾਂ ਹੈ।
ਬਾਕੀ ਨਵੀਂ ਚੀਜ਼ ਦਾ ਹਿਸਾਬ ਘੱਟ ਹੁੰਦਾ।
ਹਾਂ, ਬਾਕੀ ਇਹਦਾ ਹੱਥ ਟਿਕਣ ਦਾ ਹੁੰਦਾ ਚੀਜ਼ ਦਾ। ਬਾਕੀ ਆ ਤੁਸੀਂ ਆ ਗਏ ਹੁਣ ਤੁਹਾਨੂੰ ਉਹਦੇ ਮਗਰ ਵੀ ਆਪਾਂ ਹਲ ਪਾ ਕੇ ਦਿਖਾਵਾਂਗੇ ਵੀ ਰੇਟ ਦੇ ਹਿਸਾਬ ਨਾਲ ਸਹੀ ਆ।
ਹਾਂਜੀ। ਬਾਕੀ ਰੇਟ ਦੇ ਹਿਸਾਬ ਨਾਲ ਟਰੈਕਟਰ ਕਿਵੇਂ ਆ ਬਾਈ?
ਬਾਕੀ ਉਹਦੇ ਮਗਰ ਆਪਾਂ ਹਲ ਪਾਵਾਂਗੇ, ਹੁਣ ਤੁਹਾਨੂੰ ਪਤਾ ਲੱਗ ਜੂ ਵੀ ਕਿੰਨੇ ਮਿੰਟਾਂ 'ਚ ਉਹ ਗੇੜਾ ਲਾ ਰਿਹਾ, ਕਿੰਨੇ ਮਿੰਟਾਂ 'ਚ ਇਹ ਗੇੜਾ ਲਾ ਰਿਹਾ, ਕਿੰਨੀ ਡੂੰਘਾਈ ਤੇ ਜਾ ਰਿਹਾ ਹਲ।
ਠੀਕ ਆ ਜੀ।
ਹਾਂਜੀ।
ਠੀਕ ਆ ਬਾਈ ਜੀ, ਹੁਣ ਤੁਹਾਨੂੰ ਆਪਾਂ ਚੈੱਕ ਕਰਾਉਣੇ ਆ ਬਾਈ ਜੀ, ਮਗਰੋਂ ਚਲਾ ਰਿਹਾ ਬਾਈ।
ਠੀਕ ਹੈ ਜੀ।
ਹਾਂ ਬੱਬੂ, ਦਿਖਾ ਦੇ ਇਧਰੋਂ। ਛੱਡਤਾ 4x4 ਚਲਾ ਕੇ, ਜਮਾ ਪੂਰੀ ਮਿੱਟੀ ਪੱਟਦਾ। ਦੇਖ ਸਕਦੇ ਹੋ ਪੂਰਾ ਫੁੱਲ ਜਮਾ ਥੱਲੇ ਲਾਈ ਜਾਂਦਾ ਬਾਈ, 15 ਹਾਲਾ। ਦੇਖ ਸਕਦੇ ਹੋ ਪੂਰੀ ਥੱਲੇ ਲੈਫਟ ਸੱਟ ਦਿੰਦਾ। ਉਧਰ ਸਾਹਮਣੇ 56 ਹੌਲੈਂਡ ਵੀ ਲਿਆਂਦਾ ਹੋਇਆ 56 ਵੀ। ਤੇ ਦੇਖ ਸਕਦੇ ਹੋ ਤੁਸੀਂ, ਚੱਕਰ ਚੁੱਕਰ ਬਾਹਲੇ ਨਹੀਂ ਤੋੜਦਾ ਵੀ, ਥੋੜਾ ਮੋਟਾ ਫਰਕ ਪੈ ਸਕਦਾ, ਨਵੀਂ ਚੀਜ਼ ਦਾ ਥੋੜਾ ਹਿਸਾਬ ਘੱਟ ਹੁੰਦਾ। ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ PREET 6049 4x4 ਚ ਆ। ਕੀਮਤ ਹੈਗੀ ਆ ਬਾਈ ਜੀ ਇਹਦੀ 9.25 ਲੱਖ ਟਰੈਕਟਰ ਦੀ। ਰੇਟ ਦੇ ਹਿਸਾਬ ਨਾਲ ਟਰੈਕਟਰ ਪੂਰਾ ਬੈਸਟ ਆ ਤੇ 15 ਹਲ ਪਾਏ ਹੋਏ ਆਗੇ, ਦੇਖ ਸਕਦੇ ਹੋ ਤੁਸੀਂ, ਜਮਾ ਥੱਲੇ ਲਾਈ ਹੋਈ ਆ ਲੈਫਟ ਆ, ਪੂਰੀ ਮਿੱਟੀ ਕੱਢਦਾ ਤੁਰਿਆ ਜਾਂਦਾ। ਤੇ ਇੱਧਰ 56 20 ਵੀ ਲਿਆਂਦਾ ਹੋਇਆ ਬਾਈਆਂ ਨੇ ਹੌਲੈਂਡ, ਇਹਦੇ ਮਗਰ ਵੀ ਪਾ ਕੇ ਦੇਖਣਗੇ ਕੀ ਬਣਦਾ। ਤੇ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਰੇਟ ਦੇ ਹਿਸਾਬ ਨਾਲ ਟਰੈਕਟਰ ਕਿਵੇਂ ਆ ਜਾਂ ਵਾਹ ਵਾਹੀ ਦੇ ਹਿਸਾਬ ਨਾਲ ਕਿਵੇਂ ਲੱਗ ਰਿਹਾ ਤੁਹਾਨੂੰ। ਇੱਧਰ NEW HOLLAND 5620 ਆ ਬਈ, ਜੂਦੀ ਗੇਅਰ ਵਾਲਾ 4x4 ਆ। ਤੇ ਉਧਰਲੀ ਸਾਈਡ ਤੇ PREET 6049 4x4 ਆ। ਤੇ ਹੁਣ ਉਹਦੇ ਮਗਰ ਤਾਂ ਤੁਹਾਨੂੰ ਚੈੱਕ ਕਰਾਈ ਦਿੱਤਾ, ਹੁਣ ਇਹਦੇ ਮਗਰ ਪਾ ਕੇ ਦੇਖਦੇ ਆ 15 ਹਲ ਕੀ ਬਣਦਾ। ਹਾਂਜੀ ਬਾਈ, ਹੁਣ ਇਹਦੇ ਮਗਰ ਪਾ ਕੇ ਦੇਖੋਗੇ 15 ਹਲ?
ਹਾਂ ਬਾਈ, ਇਹਦੇ ਮਾਰ, ਹਾਂ ਬਾਈ, ਇਹਦੇ ਮਾਰ ਪਾ ਕੇ ਦੇਖਾਂਗੇ।
ਪਹਿਲਾਂ ਪਾਇਆ ਕਦੇ ਬਾਈ?
ਹਾਂ, ਪਹਿਲਾਂ ਪਾਇਆ ਬਾਈ, ਉਹਦੇ ਜੈਤੋ ਵਾਲੇ ਪਾਇਆ ਪਹਿਲਾਂ।
ਠੀਕ ਆ, ਤੇ ਕਿੰਨਾ ਕੁ ਚੱਕਰਾਂ ਤੇ ਚੱਲਦਾ ਬਾਈ ਪਹਿਲਾਂ?
ਚੱਕਰ ਬਾਈ 2000 ਤੇ।
2000 ਤੇ ਬਾਈ ਪਹਿਲਾਂ ਵੀ ਚਲਾਇਆ ਹੋਊਗਾ।
ਹਾਂ ਕੀ ਬਾਈ? ਹਾਂ, ਪਹਿਲਾਂ ਚਲਾਇਆ ਬਾਈ।
ਦੇਖਦਾ ਕੀ ਬਣਦਾ ਬਾਈ, ਹੁਣ ਪਾ ਕੇ ਦੇਖਦਾ 15 ਹਲ ਇਹਦੇ ਮਗਰ, ਉਹਦੇ ਮਗਰੋਂ ਕੱਢ ਲਏ। ਨਿਊ ਜੀ ਬਾਈ ਜੀ, ਹੁਣ NEW HOLLAND 5620 ਦੇ ਮਗਰ ਉਹੀ 15 ਹਲ ਪਾਏ ਜਾ ਰਹੇ ਆ ਜਿਹੜੇ PREET 6049 ਮਗਰ ਪਾਏ ਹੋਏ ਸੀਗੇ 15 ਹਲ।
ਬਣੇ ਰਹੋ ਬਾਈ ਜੀ, ਦੇਖਦੇ ਹਾਂ।
ਵੀਡੀਓ ਨਾਲ ਐਂਡ ਤੱਕ ਬਣੇ ਰਹੋ ਤੇ ਦੇਖਾਂਗੇ ਆਪਾਂ ਵੀ ਇਹ ਕਿੰਨੇ ਕੁ ਚੱਕਰਾਂ ਤੇ ਚੱਲਦਾ। ਬਾਈ 2000 ਚੱਕਰਾਂ ਤੇ ਕਹਿੰਦਾ ਸੀ, ਉਹ ਚੱਲਦਾ ਸੀ 2200 ਤੋਂ 3100 ਚੱਕਰ ਦੇ ਵਿਚਕਾਰ। ਤੇ ਇਹ ਪੁੱਛ ਕੇ ਦੱਸਦੇ ਆ ਤੁਹਾਨੂੰ ਕਿਹੜੇ ਗੇਅਰ ਤੇ ਚੱਲੂਗਾ। ਹੁਣ ਪਾਈ ਜਾਂਦੇ ਆ ਬਾਈ, ਸੈਟਿੰਗ ਕਰੀ ਜਾਂਦੇ ਆ ਡੰਡੇ ਡੁੰਡੇ ਦੀ। ਹੁਣ ਛੱਡਦੇ ਆ ਇਹਨੂੰ, ਬਣੇ ਰਹੋ ਵੀਡੀਓ ਨਾਲ ਐਂਡ ਤੱਕ। ਧਾਰ ਬਾਈ ਕਰਾਂ ਛੱਡਤਾ ਬਾਈ, ਜਮਾ ਥੱਲੇ ਲਾਇਆ ਹੋਇਆ ਇਹ।
ਪੁਰਾਣਾ ਟਰੈਕਟਰ ਬਈ, ਪੁਰਾਣਾ ਮਾਡਲ ਆ, ਫਰਕ ਤਾਂ ਥੋੜਾ ਜਿਹਾ ਪਊਗੀ ਪਊਗਾ।
ਉਹ ਨਵਾਂ ਟਰੈਕਟਰ ਹਜੇ ਰਮੇ ਘੱਟ ਹੋਇਆ ਹੋਇਆ, ਇਹ ਰਮਾ ਹੋਇਆ ਹੋਇਆ ਨਾ ਬੱਬੂ।
ਹਾਂ, ਇਹ ਰਮੇ ਕਰਕੇ ਹੈਗਾ। ਬਾਕੀ ਚੱਕਰਾਂ ਦਾ ਬਾਈ ਨੂੰ ਪਤਾ ਹੈਗਾ ਵੀ ਕਿੰਨੇ ਚੱਕਰਾਂ ਤੇ ਕਿੰਨੇ ਕੁ ਡਰਾਈਵਰ ਦੀ ਐਂਡ ਹੋ ਜਾਂਦੀ ਆ।
ਉਹ ਬਾਈ ਨਾਲ ਗੱਲਬਾਤ ਕਰਦੇ ਆ ਜਾ ਕੇ ਗਾਹਾਂ ਕੀ ਬਣਦਾ। ਲਿਫਟ ਦਾ ਉਹਦੇ ਜਿੰਨੀ ਥੱਲੇ ਸਿੱਟੀ ਹੋਈ ਹੈ ਨਾ ਬੱਬੂ,
ਹਾਂ, ਲਿਫਟ ਇਹਦੀ ਵੀ ਫੁੱਲ ਥੱਲੇ ਸਿੱਟੀ ਹੈ, ਲਿਫਟ ਉਹਦੀ ਵੀ ਫੁੱਲ ਥੱਲੇ ਸਿੱਟੀ ਹੋਈ।
ਲਿਫਟਾਂ ਦੋਨਾਂ ਦੀਆਂ ਬਰਾਬਰ ਆ।
ਹਾਂ, ਦੇਖਦੇ ਹਾਂ ਕਿ ਹੁਣ ਇਹ ਕਿਹੜੇ ਗੇਅਰ 'ਚ ਚੱਲ ਰਿਹਾ ਹੈਗਾ ਤੇ ਕਿਹੜੇ ਗੇਅਰ 'ਚ ਆ ਤੇ ਕਿਹੜਾ ਇੰਜਨ ਹੈ ਇਹਦਾ।
ਉਹ ਬਾਈ ਨਾਲ ਗੱਲਬਾਤ ਕਰਦੇ ਆ ਗਾਹਾਂ ਜਾ ਕੇ,
ਤੇ ਜੂਜੀ ਗੇਅਰ ਵਾਲਾ ਆ ਗਿਆ ਬਾਈ ਜੀ ਇਹ ਪਲੱਸ ਵਾਲਾ।
ਤੇ ਕਿੰਨੇ ਚੱਕਰਾਂ ਦੇ ਚੱਲੂਗਾ,
ਕਿੰਨੇ ਚੱਕਰ ਮਾਰੇ ਹੁਣ?
2000 ਤੇ।
ਕਿੰਨੇ ਚੱਕਰਾਂ ਦੇ ਚੱਲਦਾ ਬਾਈ ਇਹ?
2000 ਤੇ।
ਹਾਂ, ਪਹਿਲੇ ਹਾਈ ਚ ਬਾਈ।
ਕਿਹੜੇ ਗੇਅਰ ਤੇ ਚੱਲ ਰਿਹਾ? ਪਹਿਲੇ ਹਾਈ ਚ ਗੇਅਰ
ਹਾਂ, ਪਹਿਲਾਂ ਹਾਈ ਹੁੰਦਾ ਇਹ, ਹਾਈ ਲੋ ਮੀਡੀਅਮ, ਇਹਦੇ ABC ਨਹੀਂ।
ਠੀਕ ਆ, ਹਾਈ ਲੋ ਮੀਡੀਅਮ ਹੈਗਾ।
ਠੀਕ ਆ। ਹਾਂ, ਪਹਿਲੇ ਦੇ ਐਚ ਚ।
ਪਹਿਲੇ ਹਾਈ ਚ
ਤੇ ਡਰਾਬਲ ਥੱਲੇ ਸਿੱਟੇ ਹੋਏ ਬਾਈ ਜੀ ਗੇਅਰ?
ਲਿਫਟ ਜਮਾ ਥੱਲੇ ਆ ਬਾਈ।
ਹਾਂ ਹਾਂ, ਮਾਡਲ ਬਾਈ 21।
ਠੀਕ ਆ, ਲਿਫਟ ਜਮਾ ਥੱਲੇ ਆ ਗਈ। ਜੂਜੀ ਗੇਅਰ ਮਾਡਲ ਬਾਈ ਜੀ? 21 ਮਾਡਲ ਹੈਗਾ।
ਹਾਂ
ਹਾਂ,
ਠੀਕ ਆ ਬਾਈ। ਤੇ ਪਹਿਲਾਂ ਰਮਾ ਰੂਮਾ ਸਾਰਾ ਕੁਝ ਹੋਇਆ ਹੋਇਆ। ਕਿੰਨੇ ਸਾਲ ਹੋ ਗਏ ਬਾਈ ਜੀ ਇਹਨੂੰ ਯੂਜ਼ ਕਰਦੇ ਹੋਏ?
ਹਾਂ, ਕਿਵੇਂ ਬਾਈ?
ਕਿੰਨਾ ਟਾਈਮ ਹੋ ਗਿਆ ਇਹਨੂੰ ਲਿਆਤੇ ਹੋਏ?
ਲਿਆਤੇ ਬਾਈ ਦੇਖ ਲੈ, 21 ਦੇ 12ਵੇਂ ਮਹੀਨੇ ਚ ਆਇਆ ਪਿਆ।
ਠੀਕ ਆ, 22 ਮਾਡਲ ਹੈਗਾ ਲੈ ਜੀ ਹਨਾ।
ਹਾਂ, 2400 ਘੰਟਾ 2500 ਚੱਲਿਆ ਪਿਆ।
2500 ਘੰਟਾ ਰੀਜਨਲ ਚੱਲਿਆ ਹੋਇਆ।
ਹਾਂ, ਓਰੀਜਨਲ।
ਠੀਕ ਆ ਬਾਈ, ਨਾਲ ਦੀ ਟਾਇਰ ਨੇ ਗਏ।
ਹਾਂ, ਨਾਲ ਦੇ ਬਾਈ।
ਮੈਂ ਵੀ ਰਮਾ ਹੋਇਆ ਹੋਇਆ ਟਰੈਕਟਰ ਹੁਣ ਤੇ ਦੇਖਦੇ ਆ ਬਾਈ ਕੀ ਬਣਦਾ ਗਾ।
ਉਹ ਵੀ ਚਲਾ ਕੇ ਦੇਖਿਆ ਉਹ ਬਈ ਤੈਂ ਮਾੜਾ ਜਿਹਾ ਪ੍ਰੀਤ, ਉਹ ਚਲਾਇਆ ਨਹੀਂ, ਇੱਥੇ ਹੀ ਬੈਠਾ।
ਨਾ, ਉਹ ਨਹੀਂ ਦੇਖਿਆ ਬਾਈ।
ਠੀਕ ਆ ਬਾਈ,
ਮੈਂ ਵੀ ਇਹ ਤੋਂ ਵੀ ਬਾਈ ਤੋਂ ਤੇ ਗੇੜਾ ਮਰਵਾਵਾਂਗੇ ਤੇ ਦੇਖਦੇ ਕੀ ਬਣਦਾ। ਠੀਕ ਆ ਬਾਈ।
ਚਲਾ ਦੇ ਬਾਈ, ਖਿੱਚਦੇ ਕਰਾ। ਕਾਕੋ ਨਾਲ ਦੀ ਲੱਗੀ ਹੋਈ ਆ ਬਾਈ ਝੋਟੇ ਦੇ, ਦੇਖ ਸਕਦੇ ਹੋ ਤੁਸੀਂ, ਐ ਜਮਾ ਥੱਲੇ ਆ।
ਬਾਈ ਜੀ ਰੇਟ ਦਾ ਫਰਕ ਆ, ਇਹ ਜਾਂਦਾ ਚੀਜ਼ ਦਾ ਵੀ ਫਰਕ ਪਊਗਾ ਪਊਗਾ।
ਉਹ ਇਹ ਚੀਜ਼ ਦਾ ਫਰਕ ਆ।
ਜਿੰਨੇ ਕੁ ਪੈਸੇ ਲਾ ਲਓਗੇ ਤਾਂ ਉਨੀ ਕੁ ਚੀਜ਼ ਬਣ ਜੂਗੀ। ਲੈ ਬਈ ਕਹਿੰਦਾ ਜਾਂਦਾਗਾ।
ਬਾਕੀ ਡਰਾਈਵਰ ਦੇ ਸਾਰੇ ਚਲਾਈ ਦੇ ਤੇ ਹੱਥ ਲੱਗੀ ਦੇ ਹੁੰਦਾ ਵੀ ਚੀਜ਼ ਹੱਥ ਲੱਗੀ ਹੋਈ ਆ ਬਾਈ।
ਹਾਂ, ਇਹ ਬਾਈ ਨੇ 1.5-2 ਸਾਲ ਹੋ ਗਏ ਬਾਈ ਨੂੰ ਪਾਉਂਦੇ ਹੋਏ ਇਹ ਟਰੈਕਟਰ, ਤੇ ਜਦੋਂ ਸਾਲ ਕੁ ਟੈਂਕ ਖਾ ਲਿਆ ਫਿਰ ਪਤਾ ਲੱਗੂਗਾ ਬਾਅਦ ਚ।
ਇਹ ਉਹ ਨਵੀਂ ਚੀਜ਼ ਆ ਬਾਈ, ਹਜੇ ਹੌਲੀ ਹੌਲੀ ਹਿਸਾਬ ਆਉਂਦਾ ਬੰਦੇ ਨੂੰ। ਉਹ ਤੇ ਫੂਕਣੇ ਪੈਣਗੇ ਤਿੰਨ ਚਾਰ ਢੋਲ, ਫੇਰ ਬਣੂ ਉਹ ਚੱਜ ਨਾਲ।
ਹਾਂ, ਤਿੰਨ ਚਾਰ ਢੋਲ ਫੂਕ ਕੇ ਫਿਰ ਪਤਾ ਲੱਗਦਾ ਬਾਈ ਜੀ। ਤੇ ਬਾਕੀ ਹਜੇ ਉਹ ਵੀ ਪਹਿਲਾਂ ਜਦੋਂ ਆਪਾਂ ਸਟਾਰਟ ਕਰੀ ਸੀ ਬਾਈ ਜੀ ਵੀਡੀਓ, ਮੰਨ ਕੇ ਚੱਲੋ ਥੋੜਾ ਜਿਹਾ ਜੇ ਉਹ ਵੀ ਦਬਦਾ ਸੀਗਾ, ਕਿਉਂਕਿ ਰਮਾ ਥੋੜਾ ਜਿਹਾ ਘੱਟ ਕਰਦਾ ਸੀਗਾ।
ਉਹ ਵੀ ਥੱਲੇ ਲਾ ਕੇ ਚਲਾਇਆ ਸੀ ਪੂਰਾ।
ਘੱਟ ਕਿਉਂ ਕਰਦਾ ਸੀਗਾ? ਕਿਉਂਕਿ ਹਜੇ ਜਮਾ ਨਵਾਂ ਬਾਈ ਜੀ ਏਜੰਸੀ ਚੋਂ ਲੈ ਕੇ ਆਏ ਸੀਗੇ।
ਤੇ ਹੁਣ ਦੂਜੇ ਬਾਣ ਚ ਵਾੜ ਲਿਆ ਬੱਬੂ, ਸੁੱਕੇ ਜਾ ਜਾ ਉੱਧਰ ਦੇਖਦਾ ਕਿੰਨਾ ਕੁ ਜ਼ੋਰ ਮਾਰਦਾ।
ਤੇ ਹੁਣ ਬਈ ਹੁਣ ਸੁੱਕੇ ਵਾਹਨ ਚ
ਦੇਖ ਪਾਉਂਦਾ ਨਾ ਕਰਦਾ ਠਾਉਂਦਾ ਜਾਂਦਾ ਉੱਧਰ ਵੀ।
ਲੈ ਬਈ
ਦੇਖ ਸਕਦੇ ਹੋ ਤੁਸੀਂ, ਪੂਰੀ ਗਰਦ ਠਾਉਂਦਾ ਤੁਰਿਆ ਜਾਂਦਾ।
ਮਾੜਾ ਆਪਾਂ ਬਈ ਇਹ ਵੀ ਨਹੀਂ ਕਹਿ ਸਕਦੇ, ਮਾੜਾ ਆਪਾਂ ਵੀ ਨਹੀਂ ਕਹਿ ਸਕਦੇ।
ਮਾੜਾ ਕੋਈ ਵੀ ਟਰੈਕਟਰ ਨਹੀਂ ਹੈਗਾ, ਬਾਕੀ ਬਈ ਰੇਟ ਦੇ ਹਿਸਾਬ ਨਾਲ ਹੁੰਦਾਗਾ ਬੱਟਾਗਾ।
ਹਾਂ, ਰੇਟ ਦੇ ਹਿਸਾਬ ਨਾਲ ਵੀ ਫਰਕ ਪਊਗੀ ਪਊਗਾ। ਤਕਰੀਬਨ ਨਾ ਵਾਲਾ 2.5 ਤੋਂ 3 ਲੱਖ ਰੁਪਏ ਦਾ ਫਰਕ ਹੈਗਾ।
ਬਾਕੀ ਡਰਾਈਵਰੀ ਦੇ ਸਾਰੇ ਤੇ। ਹਾਂ, ਬਾਕੀ 2.5-3 ਲੱਖ ਵੀ ਬਹੁਤ ਹੁੰਦਾ ਨਾ ਬੱਬੂ।
ਹਾਂ,
ਬਾਕੀ ਹੱਥ ਲੱਗੇ ਦੇ ਸਾਰੇ ਹੁੰਦਾ ਵੀ ਚੀਜ਼ ਜਿਹੜੀ ਹੱਥ ਲੱਗੀ ਆ।
ਲੈ ਬਈ ਝੋਟਾ ਪੈ ਗਿਆ ਹੁੰਦਾ ਸਾਰਾ।
ਬ੍ਰੇਕਾਂ ਦੀ ਘੁਮਾਉਂਦਾ ਚੋਬਰ 15 ਹਲ ਪਾ ਕੇ
ਲੈ ਬਈ
ਗਰਦੋ ਗਰਦ ਕਰਤਾ, ਦੇਖ ਸਕਦੇ ਹੋ ਤੁਸੀਂ।
ਕਰਤਾ ਪੂਰਾ।
ਇਹ ਚੱਲ ਰਿਹਾ ਬਾਈ ਜੀ 2000 ਚੱਕਰ ਤੇ, ਇਹ ਚੱਲ ਰਿਹਾ ਜੀ 2200 ਚੱਕਰ ਤੇ, ਤੇ 100 ਚੱਕਰ ਤੋੜਦਾ ਸੀਗਾ ਓਨਲੀ।
2200 ਚੱਕਰ ਤੇ ਆ ਚੱਲਦਾ ਪ੍ਰੀਤ 6049, 100 ਕੁ ਚੱਕਰ ਡ੍ਰੌਪ ਕਰ ਜਾਂਦਾ ਬਈ ਇਹ। ਬਾਕੀ ਨਵੀਂ ਚੀਜ਼ ਆ ਜੇ, ਹੌਲੀ ਹੌਲੀ ਇੰਜਣ ਜਿਹੜਾ ਇਹਦਾ ਰਮਿਆ ਹੋਊਗਾ। NEW HOLLAND 56 ਵੀ ਕੰਪਨੀ ਵਾਲਾ, ਜਿਹੜੀ ਇਹਦੇ ਟਰਬੋ ਲੱਗੀ ਹੋਈ ਹੈਗੀ। ਪਹਿਲਾਂ ਗਿੱਲੇ 'ਚ ਪਾੜਿਆ ਹੋਇਆ ਸੀ, ਹੁਣ ਜਮਾਂ ਸੁੱਕਾ ਬਾਈ। 15 ਹਲ ਉਹੀ ਹਲ ਪਾਏ ਹੋਏ ਆ, ਤੁਹਾਨੂੰ ਦਿਖਾਉਣੇ ਆਗੇ। ਮਗਰੋਂ ਐ ਪਾੜਦਾ ਤੁਰਿਆ ਆਉਂਦਾ ਜਮਾਂ ਜ਼ਮੀਨ ਨੂੰ, ਦੇਖ ਸਕਦੇ ਹੋ ਤੁਸੀਂ। ਉਹੀ ਡਰਾਈਵਰ ਆ ਝੋਟਾ, ਐ ਪਾੜਦਾ ਤੁਰਿਆ ਜਾਂਦਾ। ਦੇਖ ਜ਼ਮੀਨ ਕਿਵੇਂ ਪਾੜ ਕੇ ਰੱਖ ਦਿੰਦਾ। ਲਿਫਟ ਇੱਥੇ ਵੀ ਵਾਹਵਾ ਲੱਗੀ ਹੋਈ ਆ ਬਾਈ।
ਇਹ ਆ ਗਿਆ ਬਾਈ ਜੀ ਸੀਟੀ ਦਾ ਵੱਡਾ ਭਾਈ
ਦੇਖ ਦੇਖ ਮਾਰਦਾ ਸੀਟੀ ਨੇ ਮਰਵਾਇਆ ਸੀਟੀ ਨੇ।
ਇੰਜਨ ਵਾਲਾ ਟਰਬੋ ਵਾਲਾ ਬਾਈ ਜੀ।
ਇਹ ਟਰਬੋ ਲੱਗੀ ਹੋਈ ਆ ਬਈ, ਕੰਪਨੀ ਵੱਲੋਂ ਲੱਗੀ ਹੋਈ ਹੁੰਦੀ ਆ। ਹੌਲੈਂਡ ਦੀ ਸੀਟੀ ਨਹੀਂ ਨਾ ਰਲਦੀ ਕਿਸੇ ਨਾਲ,
ਸੀਟੀ ਦਾ ਸੀਟੀ ਬਈ, ਜਾਇਜ਼ ਪੈਸੇ। ਹੁਣ ਲੈ ਵੀ ਹੁਣ ਪਹਿਲਾਂ ਵਾਲਾ ਮੁੰਡਾ ਬਹਿ ਗਿਆ ਜਿਹੜਾ ਪ੍ਰੀਤ ਤੇ ਬੈਠਾ ਸੀਗਾ, ਹੁਣ ਇਹ ਦੇਖਦੇ ਆ ਬਾਈ ਜੀ ਕੀ ਕਹਿੰਦਾ ਗਾ।
ਪੈਸੇ ਵੀ ਫਿਰ ਸੀਟੀ। ਹੁਣ ਕੀ ਕਰਦਾ ਇਹਦੇ ਨਾਲ? ਡਰਾਈਵਰ ਬਦਲਦਾ ਹੁਣ, ਜਮਾ ਪੂਰਾ ਸੁੱਕਾ ਵਾਹਣਾ, ਉਹੀ 15 ਹਾਲਾ, ਡਰਾਈਵਰ ਵੀ ਉਹੀ ਆ
ਡਰਾਈਵਰ ਲੈ ਵੀ ਪਹਿਲਾਂ ਵਾਲਾ ਮੁੰਡਾ ਬਿਠਾਦਾ, ਹੁਣ ਦੇਖਦੇ ਹੁਣ ਥੱਲੇ ਲਾਊਗਾ ਜਮਾ।
ਚੋਬਰ, ਜਮਾ ਲਾਊ ਜਮਾ। ਕਹਿੰਦਾ ਪ੍ਰੀਤ ਦੀ ਵੀ ਜਾਨ ਕੱਢੀ, ਇਹਦੀ ਵੀ ਕੱਢੂਗਾ ਹੁਣ।
ਲੈ ਵੀ ਕਰੋ ਚੈੱਕ ਕਰਾਂ।
ਹੈਂ?
ਪੂਰਾ ਬਹੁਤ ਆ ਬਾਈ।
ਸੁੱਕੇ ਵਾਹਣ ਚ ਵੀ ਫੁੱਲ ਤੋਰਾ। ਇਧਰੋਂ ਮਗਰੋਂ ਦਿਖਾ ਤੂੰ ਵਿਊ, ਪਾੜਦਾ ਤੁਰਿਆ ਜਾਂਦਾ ਧਰਤੀ ਨੂੰ। ਬਾਕੀ ਇਹਦਾ ਰੇਟ ਵੱਧਦਾ ਬਾਈ ਜੀ ਉਹਦੇ ਨਾਲੋਂ। ਗਰਦੋ ਗਰਦ ਕਰਤਾ, ਉਹ ਝੋਟਾ ਉਤਰਿਆ, ਗਰਦ ਵਾਲੀ ਬੰਦੀ ਆ। ਇਹ ਕਹਿੰਦੇ ਚੱਕਰ ਤਾਂ ਨਹੀਂ ਤੋੜਦਾ ਇਹ?
ਹੈ ਚੱਕਰ ਤੋੜਦਾ ਬਾਈ।
ਕਿੰਨੇ ਕੁ ਤੋੜਦਾ?
ਕਿੰਨੇ ਕ
200।
200।
ਹਾਂ, ਦੋਨੇ ਲੀਵਰ ਥੱਲੇ ਆ, ਜਮਾ ਥੱਲੇ
ਦੋਨੇ ਲੀਵਰ ਜਮਾ ਥੱਲੇ ਆ।
ਜਮਾ ਥੱਲੇ ਆ, ਜਮਾ ਸੁੱਕਾ ਵਾਹਣਾ ਪੂਰਾ।
ਆ। ਸੁੱਕਾ ਬਾਈ, ਤੱਪੜ ਵਾਹਣਾ ਕਣਕ ਤੋਂ ਬਾਅਦ।
ਹਾਂਜੀ,
ਲੈ ਬਾਈ ਪੂਰੇ ਜਿਵੇਂ ਆਪਾਂ ਕਹਿੰਦੇ ਨਾ ਵੀ
ਦੋਨੇ ਲੀਵਰ ਥੱਲੇ ਆ ਬਈ ਲਿਫਟ ਵਾਲੇ। ਬਾਈ ਕਹਿੰਦਾ 200 ਚੱਕਰ ਇਹ ਤੋੜ ਜਾਂਦਾ। ਜਮਾ ਸੁੱਕਾ ਵਾਹਣ ਆ, ਸੁੱਕੇ ਵਾਹਣ ਦੀ ਗੱਲ ਹੋ ਰਹੀ ਹੈ। ਆਹ ਉਹੀ ਡਰਾਈਵਰ ਆ ਬਾਈ ਜਿਹੜਾ ਪ੍ਰੀਤ 58 ਤੇ ਬੈਠਾ ਸੀ ਪਹਿਲਾਂ, ਹੁਣ ਇਹ ਤੇ ਬੈਠਾ ਹੋਇਆ। ਹਾਂਜੀ ਬਾਈ ਜੀ, SAWARAJ 855 5 star, ਇਹਦੇ ਮਗਰ ਉਹੀ 15 ਹਲ ਪਾ ਲੇ, ਡਬਲ ਪੰਪ ਆ, ਦੇਗੀ ਚੁੱਲ੍ਹੇ ਵਾਲਾ, ਇਹਦੇ ਮਗਰ ਪਾ ਕੇ ਚਲਾਉਣੇ ਆ। ਹੁਣ ਦਿਖਾਉਣੇ ਆ ਕਿੰਨਾ ਕੁ ਜ਼ੋਰ ਮਾਰਦਾ ਬਾਈ। ਉਹੀ 15 ਹਲ ਇਹਦੇ ਮਗਰ ਪਾਏ ਹੋਏ ਆ, ਡਬਲ ਡਿਸਟ੍ਰੀਬਿਊਟਰ ਆ, ਛੱਡਤਾ ਬਾਈ। ਗੇਅਰ ਗੂਰ ਵੀ ਪੁੱਛਾਂਗੇ ਕਿਹੜਾ ਚੱਲਦਾ। ਬੜੀ ਡੰਡੇ ਦੀ ਸੈਟਿੰਗ ਕਰਦੇ ਆ ਬਾਈ, ਡੰਡੇ ਦੀ ਸੈਟਿੰਗ ਕਰਕੇ ਦੁਬਾਰਾ ਚਲਾਉਣਗੇ। 5 star SAWARAJ 855, double pump, double distributor.
ਉਹ ਮਾਰਦਾ ਬਾਈ।
ਇਹ ਵੀ ਬਿਲਕੁਲ ਨਵਾਂ ਟਰੈਕਟਰ ਆ ਬਾਈ ਜੀ, ਬਸ ਇਹ 2x2 ਆ, ਉਹ 4x4 ਆ। ਕਰਦੇ ਜੋਬਰਾ, ਉਹੀ 15 ਹਲ ਪਾਤੇ।
ਕਿਹੜੇ ਦਾ?
3 ਸਪੀਡ ਆ ਕਿ 2 ਸਪੀਡ ਆ?
ਸਪੀਡ ਆ, 2 ਸਪੀਡ ਆ।
2 ਸਪੀਡ ਆ ਬਾਈ ਜੀ, 2 ਸਪੀਡ ਆ। SAWARAJ 855 5 star 2 speed ਆ, ਦੇਖ ਸਕਦੇ ਹੋ ਤੁਸੀਂ। ਲਿਫਟ ਉਨੀ ਹੋਈ ਜਾਂਦੀ ਆ,
ਇਹਨੂੰ ਬਾਈ ਜੀ ਪੰਜਾਬ ਦੀ ਸ਼ਾਨ ਰੈੱਡ ਬੁੱਲ ਕਹਿ ਦਿੰਦੇ ਨੇਗੇ, SAWARAJ 855। ਲੈ ਬਈ, ਇਹ ਵੀ ਮੈਂ ਕਹਿਣਾ ਤੇ ਕੁੱਤੇ ਬਣਾਉਂਦਾ ਉਧਰ ਹੋ ਜਾਂਦਾ ਵਾ।
ਦਬਦਾ ਨਹੀਂ ਇਹ ਵੀ।
ਲੈ ਬਾਈ, ਤੋਰਾ ਥੋੜਾ ਜਿਹਾ ਘੱਟ ਆ ਪਰ ਦਬਦਾ ਨਹੀਂ ਹੈਗਾ ਟਰੈਕਟਰ। ਤੇ ਚੱਕਰ ਦੇਖਾਂਗੇ, ਬਾਈ ਨੂੰ ਪੁੱਛਾਂਗੇ ਵੀ ਕਿੰਨੇ ਚੱਕਰ ਤੇ ਚੱਲਦਾਗਾ।
ਬਾਕੀ ਬਾਈ ਨਾਲ ਗੱਲਬਾਤ ਕਰਦੇ ਆ, ਤੁਹਾਨੂੰ ਪੁੱਛ ਕੇ ਦੱਸਦੇ ਆ। ਇੱਕ ਗੇੜਾ ਲਾਤਾ ਫਿਲਹਾਲ।
ਪੰਜਾਬ ਦੀ ਸ਼ਾਨ ਰੈੱਡ ਬੁੱਲ ਕਹਿ ਦਿੰਦੇ ਨੇ ਇਹਨੂੰ, ਟਮਾਟਰੀ ਰੰਗ ਦਾ 855।
2 ਸਪੀਡ ਆ ਇਹ ਬੱਬੂ?
ਹਾਂ, 2 ਸਪੀਡ ਹੈਗਾ ਇਹ।
2 ਸਪੀਡ ਆ, ਉਹ 3 ਸਪੀਡ ਤੇ 4x4 ਸੀਗੇ, ਇਹ 2 ਸਪੀਡ ਆ, ਡਬਲ ਪੰਪ ਆ, ਡਬਲ ਡਿਸਟ੍ਰੀਬਿਊਟਰ, 16 ਦੇ ਟਾਇਰ ਆ, ਉਹੀ 15 ਹਲ ਇਹਦੇ ਪਿੱਛੇ ਆ।
ਹਾਂ, ਡਬਲ ਡਿਸਟ੍ਰੀਬਿਊਟਰ ਹੈਗਾ ਤੇ 16 ਦੇ ਟਾਇਰਾਂ ਦਾ।
ਦਬਦਾ ਇਹ ਵੀ ਨਹੀਂ, ਸਲਿੱਪ ਕੱਢੀ ਜਾਂਦਾ, ਐ ਨਹੀਂ ਹੈਗਾ ਵੀ ਬੰਦ ਹੋ ਜੂ ਟਰੈਕਟਰ।
ਲੈ ਵੀ ਚੱਕਰ ਦੇਖਾਂਗੇ ਬਾਕੀ ਕਿੰਨੇ ਕੁ ਚੱਕਰ ਤੋੜਦਾਗਾ, ਬਾਈ ਨਾਲ ਗੱਲਬਾਤ ਵੀ ਕਰਾਂਗੇ। ਥੱਲੇ ਲੱਗ ਰਿਹਾ ਹੁੰਦਾ ਇਹਨਾਂ ਛਿੜਦਾ ਗਲੇ ਦੇਖੋ ਕਿੰਨੀਆਂ ਡਲੇ ਡਲੇ ਛੱਡਦਾਗਾ।
ਰੋੜੇ ਕਰਦਾ ਇਹ ਵੀ, ਡਲੇ ਡਲੇ ਕਰਦਾ। ਬਿਨਾ 3 ਸਪੀਡ ਆ, ਬਿਨਾ 4x4 ਆ। ਬਾਈ ਨਾਲ ਗੱਲਬਾਤ ਕਰਦੇ ਆ ਕੀ ਬਣਦਾ। ਦੋ ਗੇੜੇ ਲਾਏ ਆ ਬਾਈ। ਹਟ ਜਾਓ ਪਾਸੇ, SAWARAJ 855 ਆਇਆ ਹੋਇਆ।
ਕਿੰਨੇ ਚੱਕਰਾਂ ਤੇ ਚੱਲਦਾ ਇਹ?
1800 ਚੱਕਰ ਦੇ,
1800 ਚੱਕਰ ਤੇ ਚੱਲਦਾ।
ਤੇ ਜਿਹੜਾ NEW HOLLAND ਸੀ ਉਹ ਚੱਲਦਾ ਸੀ 2000 ਚੱਕਰ ਤੇ ਬਾਈ ਜੀ, ਜਿਹੜਾ ਹੈਗਾ ਸੀਗਾ ਪ੍ਰੀਤ ਉਹ ਚੱਲਦਾ ਸੀਗਾ 2200 ਚੱਕਰ ਤੇ।
200 ਚੱਕਰ ਦਾ ਫਰਕ ਆ।
ਤੇ ਜਿਵੇਂ ਆਪਾਂ ਲੱਗ ਕਰੀਏ ਬਾਈ ਜੀ, ਇਹ ਟਾਇਰਾਂ 'ਚ
ਪ੍ਰੀਤ ਚੱਲਦਾ 2200 ਤੇ, ਹਾਲੈਂਡ ਚੱਲਦਾ 2000 ਤੇ, ਤੇ SAWARAJ 855 2 ਸਪੀਡ ਆ ਇਹ ਬਾਈ ਜੀ, ਇਹ 1800 ਚੱਕਰ ਤੇ ਚੱਲਦਾ।
ਤੇ ਟਾਇਰਾਂ 'ਚ ਸੀਗਾ ਤੇ ਬਾਕੀ ਬਾਈ ਜੀ, ਜਿਵੇਂ ਆਪਾਂ ਗੱਲ ਕਰੀਏ ਬਾਈ ਜੀ, ਉਹ ਦਿੰਦੇ ਕਿ 3 ਸਪੀਡ
ਇਹ ਆ 2 ਸਪੀਡ ਆ, ਉਹ 3 ਸਪੀਡ ਸੀ ਦੋਨੇ, 5620 ਵੀ ਤੇ ਪ੍ਰੀਤ 6049 ਵੀ, ਤੇ ਨਾਲੇ ਉਹ ਦੋਨੇ 4x4 ਸੀ, ਇਹ 2x2 ਤੇ 2 ਸਪੀਡ ਆ। ਪੂਰੇ ਥੱਲੇ ਲਾਤੇ ਹਲ। ਰੈੱਡ ਬੁੱਲ ਲਾਲ ਝੋਟਾ
ਬਾਈ ਆਪਣੇ ਕੋਲੇ ਦੇਖੋ ਬਾਈ, ਆਏ ਵਾਲੀ ਫੈਕਟਰੀ ਤੋਂ ਲਾਏ ਇਹ ਕਬੂਤਰ।
ਦੇਖ ਸਕਦੇ ਹੋ ਤੁਸੀਂ, ਗਰਦੋਂ ਗਰਦ ਕਰਤਾ, ਡਲੇ ਕੱਢਦਾ ਤੁਰਿਆ ਜਾਂਦਾ, ਜਮਾ ਤੱਪੜ ਵਾਹਣਾ। ਆਹ ਕਿਹੜੇ ਇਸੇ ਨੇ ਲਾਏ ਹੋਏ ਆ ਬਈ ਟਮਾਟਰੀ ਨੇ।
ਬਾਈ ਜੀ ਮੋਹਾਲੀ ਚ ਬਣਦਾਗਾ।
855 ਦਾ ਵੀ ਜ਼ੋਰ ਲਵਾ ਲਿਆ, 5620 ਦਾ ਵੀ ਲਵਾ ਲਿਆ, ਪ੍ਰੀਤ 6049 ਦਾ ਵੀ ਲਵਾ ਲਿਆ। ਇਹ ਕਿੰਨੇ ਚੱਕਰਾਂ ਦੇ ਚਲਾਇਆ ਬਈ?
1800 ਤੇ ਬਈ।
ਠੀਕ ਆ, ਤੇ ਉਹ ਦੂਜੇ ਕਿੰਨੇ ਕਿੰਨੇ ਤੇ ਚੱਲਦੇ?
ਉਹ 2-2000 ਤੇ, ਉਹ ਤਾਂ ਪਤਾ ਨਹੀਂ, ਪ੍ਰੀਤ ਦਾ ਚਲਾਇਆ ਨਹੀਂ ਮੈਂ।
ਪ੍ਰੀਤ ਚੱਲਦਾ ਸੀ 2300 ਤੇ, 2200।
2000 ਤੇ ਬਈ, ਉਹਦਾ ਨਹੀਂ ਪਤਾ, 1800 ਤੇ ਜੀ।
ਇਹ ਕਿੰਨੇ ਕੁ ਚੱਕਰ ਡ੍ਰੌਪ ਕਰਦਾ ਬਈ ਇਹ?
1800 ਤੇ ਤਾਂ ਪੂਰੇ ਸੂਰੀ ਲੱਗਦਾ ਯਾਰ।
ਕਰਦਾ ਨਹੀਂ ਡ੍ਰੌਪ?
ਨਾ, 1700 ਬਾਅਦ ਕੀ ਹੈ ਨਾ, 100 ਤੋੜ ਦੇ।
ਠੀਕ ਆ ਬਈ। ਕਿਵੇਂ ਲੱਗਦਾ ਬਈ ਤਿੰਨਾਂ ਚੋਂ?
ਵਧੀਆ ਬਈ, ਆਹ ਦੋ ਤਾਂ ਵਧੀਆ ਲੱਗੇ, ਉਹ ਆਪਾਂ ਚਲਾਇਆ ਨਹੀਂ।
ਉਹ ਚਲਾਇਆ ਨਹੀਂ। ਠੀਕ ਆ ਬਈ।
ਹਾਂਜੀ ਦੋਸਤੋ, ਤਿੰਨੇ ਟਰੈਕਟਰਾਂ ਦਾ ਕੰਪੈਰੀਜ਼ਨ ਕਰਕੇ ਦਿਖਾਇਆ ਤੁਹਾਨੂੰ ਆਪਾਂ ਇਸ ਵੀਡੀਓ 'ਚ। ਤੁਸੀਂ ਦੱਸੋ ਬਾਈ ਕਿਹੜਾ ਟਰੈਕਟਰ ਬੈਸਟ ਆ। ਤੇ ਜਿਹੜਾ NEW HOLLAND 5620 tractor ਆ ਬਾਈ ਜੀ, ਉਹਦੀ ਤੇ ਆਹ ਟਰੈਕਟਰ ਦੀ ਕੀਮਤ 'ਚ ਬਹੁਤ ਫਰਕ ਆ। PREET 6049 tractor ਦਾ ਹੈਗਾ 9.25 ਲੱਖ ਰੁਪਈਏ ਦਾ, ਤੇ ਜਿਹੜਾ 5620 ਹਾਲੈਂਡ ਆ ਉਹ 13 ਲੱਖ ਦੇ ਕਰੀਬ ਹੈਗਾ ਬਾਈ ਜੀ। 3.5-4 ਲੱਖ ਰੁਪਈਏ ਦਾ ਫਰਕ ਆ ਟਰੈਕਟਰ ਮਗਰ। ਜ਼ੋਰ ਫੁੱਲ ਮਾਰਦਾ ਬਾਈ ਜੀ PREET 6049 ਵੀ, ਹਾਲੈਂਡ ਵੀ। ਕੀਮਤ ਦੇ ਵਿੱਚ ਬਹੁਤ ਫਰਕ ਆ ਬਾਈ ਜੀ, ਟਰੈਕਟਰ ਦੀ ਕੀਮਤ ਵਿੱਚ ਬਹੁਤ ਫਰਕ ਆ। ਬਾਕੀ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ, 3.5-4 ਲੱਖ ਰੁਪਈਏ ਦਾ ਫਰਕ ਆ ਕੀਮਤ 'ਚ। ਮੇਰੇ ਹਿਸਾਬ ਨਾਲ ਤਾਂ ਇਹ ਟਰੈਕਟਰ ਬੈਸਟ ਆ। ਬਾਕੀ ਤੁਸੀਂ ਕਮੈਂਟ ਬਾਕਸ ਵਿੱਚ ਵਿਚਾਰ ਜ਼ਰੂਰ ਦਿਓ ਬਾਈ ਜੀ, ਕੀਮਤ ਦੇ ਹਿਸਾਬ ਨਾਲ ਟਰੈਕਟਰ ਤੇ ਵਾਹ ਵਾਹੀ ਦੇ ਹਿਸਾਬ ਨਾਲ ਕਿਹੜਾ ਟਰੈਕਟਰ ਬੈਸਟ ਆ, ਕਮੈਂਟ ਬਾਕਸ ਵਿੱਚ ਵਿਚਾਰ ਜ਼ਰੂਰ ਦਿਓ। NEW HOLLAND 5620 ਤੇ PREET 6049 ਦੀ ਕੀਮਤ 'ਚ ਬਾਈ ਜੀ 3.5-4 ਲੱਖ ਰੁਪਈਏ ਦੇ ਤਕਰੀਬਨ ਫਰਕ ਆ ਕੀਮਤ ਦੇ ਹਿਸਾਬ ਨਾਲ। ਬਾਕੀ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ ਬਾਈ ਜੀ। ਕੀਮਤ ਦੇ ਹਿਸਾਬ ਨਾਲ ਤਾਂ ਮੈਨੂੰ PREET 6049 tractor best ਲੱਗਦਾ।
ਬਾਕੀ ਕਿਸਾਨ ਭਰਾਵੋ, ਤੁਸੀਂ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਬਾਈ ਜੀ। ਹੋਰ ਨਵੇਂ ਨਵੇਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ।